Hi guys, welcome back to my channel. ਫਿਲਹਾਲ ਤੁਹਾਡਾ ਸਵਾਗਤ ਹੈ ਮੇਰੇ YouTube channel ਤੇ। ਅੱਜ ਫਿਲਹਾਲ ਮੈਂ ਇੱਕ ਫਿਰ ਉਸੇ ਮੁੱਦੇ ਤੇ ਗੱਲ ਕਰਾਂਗਾ, ਜਿਹੜੇ ਕਿ ਸਾਡੇ ਪੰਜਾਬ ਦੇ ਨੌਜਵਾਨ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਅਮਰੀਕਾ ਡੌਂਕੀ ਲਾ ਕੇ ਗਏ ਸੀ, ਉਹਨਾਂ ਬਾਰੇ ਇੱਕ ਨਵੀਂ ਸੂਚਨਾ ਜਿਹੜੀ ਆ ਅਮਰੀਕਾ ਵੱਲੋਂ ਆਈ ਆ, ਜਿਹੜੀ ਕਿ ਟਰੰਪ ਨੇ ਜਿਹੜੀ ਦਿੱਤੀ ਹੋਈ ਆ ਸੂਚਨਾ ਉਹਦੇ ਵੱਲੋਂ। ਤੇ ਫਿਲਹਾਲ ਅਮਰੀਕਾ ਦੇ ਵਿੱਚ ਜਿਹੜੇ ਸਵਾ ਸੱਤ ਲੱਖ ਤੋਂ ਵੱਧ ਗੈਰ ਕਾਨੂੰਨੀ ਤਰੀਕੇ ਦੇ ਨਾਲ ਭਾਰਤੀ ਲੋਕ ਉੱਥੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਰਹਿਣ ਡੇ ਆ, ਕਿ ਉਹਨਾਂ ਬਾਰੇ ਅੱਜ ਸੂਚਨਾ ਆ। ਤੇ ਸਵਾ ਸੱਤ ਲੱਖ ਤੋਂ ਵੱਧ ਭਾਰਤੀ ਗੈਰ ਕਾਨੂੰਨੀ ਤਰੀਕੇ ਦੇ ਨਾਲ ਰਹਿਣ ਡੇ ਆ ਜਿਹੜੇ, ਉਹਨਾਂ ਵਿੱਚੋਂ ਫਿਲਹਾਲ ਵੀਹ ਹਜ਼ਾਰ ਤੋਂ ਵੱਧ ਉਹ ਲੋਕ ਨੇ ਜਿਹੜੇ ਜਿਨ੍ਹਾਂ ਨੇ ਫਿਲਹਾਲ ਉੱਥੇ ਫਾਈਲਾਂ ਲਾਈਆਂ ਆ, ਉਹ ਫਾਈਲਾਂ ਜਿਹੜੀਆਂ ਰਿਜੈਕਟ ਹੋ ਚੁੱਕੀਆਂ ਨੇ ਤੇ ਉਹ ਫਾਈਲਾਂ ਕਿਸੇ ਵੀ ਟਾਈਮ ਉਹ ਗੈਰ ਕਾਨੂੰਨੀ ਜਿਹੜੇ ਤਰੀਕੇ ਦੇ ਨਾਲ ਅਮਰੀਕਾ ਦੇ ਵਿੱਚ ਰਹਿਣ ਡੇ ਆ, ਉਹਨਾਂ ਨੂੰ ਕਿਸੇ ਵੀ ਟਾਈਮ ਫਿਲਹਾਲ ਉਹ ਕੱਢ ਸਕਦੇ ਨੇ, ਕਿਉਂਕਿ ਉਹ ਉਹ ਲੋਕ ਨੇ ਜਿਨ੍ਹਾਂ ਨੇ ਫਾਈਲਾਂ ਲਾਈਆਂ ਨੇ। ਵੀਹ ਹਜ਼ਾਰ ਤੋਂ ਵੱਧ ਲੋਕ ਜਿਹੜੇ ਉੱਥੇ ਕਾਫੀ ਸਮੇਂ ਤੋਂ ਰਹਿਣ ਡੇ ਸੀ, ਦਸ ਸਾਲ ਜਾਂ ਪੰਜ ਸਾਲ ਹੋ ਗਏ ਆ ਜਾਂ ਮੰਨ ਲਓ ਉਹਨਾਂ ਨੂੰ, ਤਾਂ ਉਹਨਾਂ ਦੀਆਂ ਫਾਈਲਾਂ ਨਹੀਂ ਸੀ ਲੱਗੀਆਂ ਤੇ ਫਾਈਲਾਂ ਨਹੀਂ ਸੀ ਲੱਗੀਆਂ ਤੇ ਫਾਈਲਾਂ ਲਾਈਆਂ ਸੀ ਤੇ ਇਸ ਟਾਈਮ ਫਿਲਹਾਲ ਫਾਈਲਾਂ ਨੇ ਉਹ ਫੇਲ ਹੋ ਗਈਆਂ ਨੇ ਤੇ ਫੇਲ ਹੋਣ ਦੇ ਕਰਕੇ ਫਿਲਹਾਲ ਉਹ ਹੁਣ ਉਹਨਾਂ ਨੂੰ ਕਿਸੇ ਵੀ ਟਾਈਮ ਟਰੰਪ ਜਿਹੜਾ ਆ ਆਪਣੇ ਦੇਸ਼ ਦੇ ਵਿੱਚੋਂ, ਅਮਰੀਕਾ ਕੰਟਰੀ ਦੇ ਵਿੱਚੋਂ ਭਾਰਤੀਆਂ ਨੂੰ, ਪੰਜਾਬੀਆਂ ਨੂੰ, ਵੱਖੋ ਵੱਖ ਸਟੇਟਾਂ ਦੇ ਲੋਕਾਂ ਨੂੰ ਉਹ ਕਿਸੇ ਵੀ ਟਾਈਮ ਉੱਥੋਂ ਕੱਢ ਸਕਦਾ ਆ। ਤਿੰਨ ਜਹਾਜ਼ ਜਿਹੜੇ ਨੇ ਤੇ ਉਹ ਤੇ ਪਹਿਲੇ ਹੀ ਆ ਚੁੱਕੇ ਨੇ। ਚਾਰ ਸੌ ਸਤਾਸੀ ਹੋਰ ਭਾਰਤੀ ਉੱਥੇ ਲੋਕ ਨੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਉੱਥੇ ਫਿਲਹਾਲ ਰਹਿਣ ਡੇ ਨੇ, ਉਹਨਾਂ ਨੂੰ ਵੀ ਕਿਸੇ ਵੀ ਟਾਈਮ ਉਹ ਫਿਲਹਾਲ ਉੱਥੋਂ ਕੱਢ ਸਕਦੇ ਨੇ। ਤੇ ਤੁਸੀਂ ਆਪ ਹੀ ਸਿਆਣੇ ਜੇ ਕਿ ਫਿਲਹਾਲ ਚਾਰ ਸੌ ਸਤਾਸੀ ਲੋਕਾਂ ਦੇ ਵਿੱਚੋਂ ਫਿਲਹਾਲ ਤਿੰਨ ਜਹਾਜ਼ ਪਹਿਲੇ ਵੀ ਇੱਥੇ ਆ ਚੁੱਕੇ ਨੇ। ਉਹਨਾਂ ਤੋਂ ਬਾਅਦ ਫਿਲਹਾਲ ਹੁਣ اک ਹੋਰ جیہڑا ਚੌਥਾ ਜਹਾਜ਼ ਫਿਲਹਾਲ ਇੱਥੇ ਆਉਣ ਵਾਲਾ ਆ, ਪਨਾਮਾ ਜਾਂ ਕੋਸਟਾ ਰੀਕਾ ਦੇ ਵਿੱਚ, ਇਹ ਦੋਵਾਂ ਜਗ੍ਹਾ ਦੇ ਉੱਤੇ ਕਿਤੇ ਵੀ ਕਿਸੇ ਵੀ ਟਾਈਮ ਫਿਲਹਾਲ ਉਹ ਭੇਜ ਸਕਦੇ ਸੀ। ਪਰ ਇਸ ਟਾਈਮ ਜਿਹੜੀ ਫਿਲਹਾਲ ਉੱਥੋਂ ਤਾਜ਼ਾ ਖਬਰ ਜਿਹੜੀ ਸਾਨੂੰ ਮਿਲੀ ਆ ਟਰੰਪ ਵੱਲੋਂ, ਪਨਾਮਾ ਦੇ ਹੋਟਲਾਂ ਦੇ ਵਿੱਚ ਕਾਫੀ ਹੱਦ ਤੱਕ ਉੱਥੇ ਜਿਹੜੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਗਏ ਸੀ ਭਾਰਤੀ ਲੋਕ, ਉਹਨਾਂ ਨੂੰ ਉੱਥੇ ਹੋਟਲਾਂ ਦੇ ਵਿੱਚ ਫਿਲਹਾਲ ਰੱਖਿਆ ਗਿਆ ਆ। ਤੇ ਜਿਹੜੇ ਵਿਚਾਰੇ ਇਹੋ ਜਿਹੇ ਵੀ ਕਈ ਮਜਬੂਰ ਲੋਕ ਨੇ ਜਿਨ੍ਹਾਂ ਨੂੰ ਆਪਣੇ ਦੇਸ਼ ਇੰਡੀਆ ਦੇ ਵਿੱਚ, ਆਪਣੀ ਕੰਟਰੀ ਦੇ ਵਿੱਚ ਆਉਣ ਤੋਂ ਵੀ ਸ਼ਰਮ ਖਾਂਦੇ ਨੇ, ਤੇ ਇੱਕ ਇਹ ਵੀ ਉਹਨਾਂ ਨੂੰ ਡਰ ਆ ਕਿ ਜੇ ਅਗਰ ਆਪਾਂ ਕਿਸੇ ਕੋਲੋਂ ਵਿਆਜੀ ਪੈਸੇ ਲਏ ਆ ਤੇ ਉਹ ਆਪਾਂ ਕਿੱਦਾਂ ਦੇਵਾਂਗੇ। ਤੇ ਤੁਸੀਂ ਸਮਝ ਸਕਦੇ ਜੇ ਵੀ ਜੇ ਕਿਸੇ ਨੇ ਵਿਆਜੀ ਪੈਸੇ ਲਏ ਹੋਣ ਤੇ ਉਹਨੂੰ ਤੇ ਇੱਥੇ ਆਉਣ ਦੇ ਨਾਲ ਵੀ ਉਹਦੀ ਤੇ ਇੱਕ ਹਿਸਾਬ ਨਾਲ ਜੇਲ੍ਹ ਹੀ ਆ। ਇਸ ਕਰਕੇ ਕਈ ਤੇ ਇਹੋ ਜਿਹੇ ਵੀ ਵੀਰ ਕਹਿ ਰਹੇ ਆ ਕਿ ਆਪਾਂ ਨੂੰ ਫਿਲਹਾਲ ਮੇਰੇ ਦੇਸ਼ ਨਾ ਭੇਜਿਓ, ਆਪਾਂ ਨੂੰ ਕਿਸੇ ਹੋਰ ਜਗ੍ਹਾ ਤੇ ਭੇਜ ਦਿਓ। ਤੇ ਫਿਲਹਾਲ ਬਹੁਤ ਮੰਦਭਾਗੀ ਇਹ ਘਟਨਾ ਆ ਸਾਡੇ ਦੇਸ਼ ਤੇ ਸਾਡੇ ਇੱਥੋਂ ਦੇ ਮੁਲਕ ਦੇ ਜਿਹੜੇ ਪੰਜਾਬ ਦੇ ਨੌਜਵਾਨ ਆ ਅਲੱਗ-ਅਲੱਗ ਸਟੇਟਾਂ ਦੇ, ਇਹ ਜਿਹੜੇ ਪਨਾਮਾ ਹੋਟਲ ਦੇ ਵਿੱਚ ਰੱਖੇ ਗਏ ਨੇ, ਉਹ ਕੱਲੀ ਸਾਡੇ ਹਿੰਦੁਸਤਾਨ ਦੇ ਨਹੀਂ ਆ, ਹਿੰਦੁਸਤਾਨ ਦੇ ਨਾਲ ਨਾਲ ਪਾਕਿਸਤਾਨ, ਨੇਪਾਲ, ਬੰਗਲਾਦੇਸ਼, ਇਹਨਾਂ ਦੇ ਅਲੱਗ-ਅਲੱਗ ਦੇਸ਼ਾਂ ਦੇ ਵੀ ਲੋਕ ਹੈਗੇ ਨੇ ਉਸ ਜਗ੍ਹਾ ਤੇ। ਬਹੁਤ ਮੰਦਭਾਗੀ ਇਹ ਘਟਨਾ ਆ। ਬਾਕੀ ਚਲੋ ਫਿਲਹਾਲ ਆਪਾਂ ਨੂੰ ਜਿੰਨੀ ਕੁ ਜਾਣਕਾਰੀ ਮਿਲਦੀ ਆ ਉਹ ਤੁਹਾਡੇ ਤੱਕ ਜ਼ਰੂਰ ਆਪਾਂ ਸ਼ੇਅਰ ਕਰਦੇ ਆਂ। ਤੇ ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ ਤੇ ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਆ ਕਰੋ। ਪਨਾਮਾ ਦੇ ਹੋਟਲਾਂ ਦੇ ਵਿੱਚ ਜਿਹੜੇ ਆਪਣੇ ਗੈਰ ਕਾਨੂੰਨੀ ਤਰੀਕੇ ਦੇ ਨਾਲ ਜਿਹੜੇ ਇੱਥੋਂ ਦੇ ਨੌਜਵਾਨ ਕੁੜੀਆਂ ਅਤੇ ਮੁੰਡੇ ਜਿਹੜੇ ਗਏ ਸੀ, ਉਹ ਫਿਲਹਾਲ ਉਹਨਾਂ ਦੀ ਜਿਹੜੀ ਉੜਦੀ ਉੜਦੀ ਜਿਹੜੀ ਖਬਰ ਆ, ਫਿਲਹਾਲ ਇੱਕ ਗੈਸ ਦੇ ਨਾਲ ਜੇ ਅਗਰ ਤੁਹਾਨੂੰ ਮੈਂ ਦੱਸਾਂ, ਕਿਉਂਕਿ ਮੈਨੂੰ ਵੀ ਗੈਸ ਨਾਲ ਹੀ ਅਕਸਰ ਨੂੰ ਚੀਜ਼ ਮਿਲੀ ਆ, ਕਿਉਂਕਿ ਇਹ ਕੋਈ ਵੀ ਗਿਣਤੀ ਅਜੇ ਪ੍ਰੂਫ ਨਹੀਂ ਕੀਤੀ ਗਈ ਟਰੰਪ ਵੱਲੋਂ ਕਿ ਜਾਂ ਕਿੰਨੇ ਉੱਥੇ ਉਹਨਾਂ ਨੇ ਉੱਧਰੋਂ ਭੇਜੇ ਹੋਏ ਨੇ। ਉਹ ਫਿਲਹਾਲ ਦੋ ਸੌ ਨੜਿਨਵੇਂ ਆ, ਦੋ ਸੌ ਨੜਿਨਵੇਂ। ਇਹ ਲੋਕ ਜਿਹੜੇ ਉੱਥੇ ਫਿਲਹਾਲ ਦੱਸੇ ਗਏ ਆ, ਇਹ ਉਸ ਹੋਟਲਾਂ ਦੇ ਵਿੱਚ ਰੱਖੇ ਗਏ ਨੇ ਤੇ ਉੱਥੋਂ ਕਿਸੇ ਵੀ ਟਾਈਮ ਜਹਾਜ਼ ਵੇਖੋ ਕਿ ਹੁਣ ਇੱਥੇ ਪਹੁੰਚਾਉਂਦੇ ਆ ਕਿ ਜਾਂ ਨਹੀਂ, ਜਾਂ ਇੱਥੋਂ ਵਾਲੇ ਦੇਸ਼, ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਜਾਂ ਇੱਥੋਂ ਦੇ ਸਾਡੇ ਸੂਬੇ ਦੇ ਜਿਹੜੇ ਸੀ ਐਮ ਨੇ ਇਸ ਟਾਈਮ ਦੇ ਭਗਵੰਤ ਮਾਨ, ਕੀ ਇਹ ਲੈ ਕੇ ਆਉਂਦੇ ਨੇ ਵਾਪਸ? ਤੇ ਇਹ ਤੇ ਬਾਅਦ ਵਿੱਚ ਹੀ ਪਤਾ ਲੱਗੇਗਾ ਕਿ ਇਹ ਲੈ ਕੇ ਆਉਂਦੇ ਆ ਕਿ ਨਹੀਂ, ਕਿਉਂਕਿ ਪਹਿਲੇ ਪੱਤਰਕਾਰਾਂ ਨੇ ਅਤੇ ਜਿਹੜੇ ਜਿਨ੍ਹਾਂ ਨੇ ਵੋਟਾਂ ਲੈਣੀਆਂ ਸੀ ਫਿਲਹਾਲ ਉਹਨਾਂ ਨੇ ਵੀ ਇਹ ਕਿਹਾ ਆ, ਬੜੇ ਲੋਕਾਂ ਨੇ ਆਪੋ ਆਪਣੇ ਸਵਾਲ ਅਤੇ ਮੁੱਦੇ ਰੱਖੇ ਕਿ ਅੰਮ੍ਰਿਤਸਰ ਸ਼ਹਿਰ ਦੇ ਵਿੱਚ ਏਅਰਪੋਰਟ ਤੇ ਜਹਾਜ਼ ਨਹੀਂ ਸੀ ਲੈਂਡ ਕਰਵਾਉਣਾ ਚਾਹੀਦਾ, ਇਹ ਮਾੜਾ ਕੀਤਾ ਆ। ਫਿਲਹਾਲ ਮਾੜਾ ਤੇ ਹੁਣ ਹੋਏਗਾ, ਉਦੋਂ ਤੇ ਨਹੀਂ ਸੀ ਹੋਇਆ, ਕਿਉਂਕਿ ਘਰ ਦੇ ਬੱਚੇ ਜਿਹੜੇ ਸੀ ਲੋਕਾਂ ਦੇ, ਜਿਨ੍ਹਾਂ ਦੇ ਅੱਗੇ ਚਾਲੀ ਚਾਲੀ ਲੱਖ ਲਾਇਆ ਲੋਕਾਂ ਨੇ, ਉਹ ਵਾਪਸ ਆ ਗਏ ਆ। ਤੇ ਹੁਣ ਤੁਸੀਂ ਆਪ ਹੀ ਵੇਖੋ, ਅੱਜ ਪਨਾਮਾ ਤੋਂ ਜਦੋਂ ਉਹਨਾਂ ਨੂੰ ਲੈ ਕੇ ਆਉਣਗੇ, ਪਤਾ ਤੇ ਉਦੋਂ ਲੱਗੇਗਾ ਨਾ ਜਦੋਂ ਫਿਰ ਮਾਂ ਪਿਓ ਦੇ ਪੈਸੇ ਲੱਗੇ, ਨਾ ਕਿਸੇ ਮੰਤਰੀ ਦੇ ਲੱਗਣੇ, ਨਾ ਕਿਸੇ ਪੱਤਰਕਾਰ ਦੇ ਲੱਗਣੇ ਆ। ਤੇ ਮੈਂ ਤਾਂ ਉਹਨਾਂ ਭਰਾਵਾਂ ਨੂੰ ਇਹੀ ਬੇਨਤੀ ਕਰਾਂਗਾ, ਜੇ ਅਗਰ ਅੰਮ੍ਰਿਤਸਰ ਤੇ ਵੀ ਲਾਉਂਦੇ ਆ ਤੇ ਸਾਨੂੰ ਕੋਈ ਉਹਦੇ ਵਾਸਤੇ ਸਾਨੂੰ ਕੋਈ ਸਾਡੀ ਉੱਥੇ ਬੇਇੱਜ਼ਤੀ ਨਹੀਂ ਆ। ਸਾਡਾ ਪਰਿਵਾਰ ਦੇ, ਸਾਡੇ ਪੰਜਾਬ ਦੇ ਨੌਜਵਾਨ ਕੁੜੀਆਂ ਮੁੰਡੇ ਜੇ ਫਸੇ ਆ ਰਹੇ ਆ, ਤੇ ਜੇ ਅਗਰ ਸਾਡੇ ਘਰ ਦੇ ਵਿੱਚ ਹੀ ਉਹਨਾਂ ਨੂੰ ਲਾਹ ਦਿੱਤਾ ਆ ਤੇ ਚੰਗੀ ਗੱਲ ਨਹੀਂ। ਤੇ ਫਿਲਹਾਲ ਇਹ ਜਿਹੜੇ ਦੋ ਸੌ ਨੜਿਨਵੇਂ ਉੱਥੇ ਇਸ ਟਾਈਮ ਪਨਾਮਾ ਦੇ ਵਿੱਚ ਫਸੇ ਨੇ, ਉਹਨਾਂ ਨੂੰ ਕੱਢਣ ਵਾਸਤੇ ਵਿਦੇਸ਼ ਮੰਤਰਾਲੇ ਦੇ ਬੁਲਾਰੇ ਰਣਧੀਰ ਜਸਵਾਲ ਨੇ ਦਿੱਤਾ ਆ ਬਿਆਨ ਮੀਡੀਆ ਦੇ ਵਿੱਚ ਕਿ ਜੇ ਅਗਰ ਉਹ ਭਾਰਤੀ ਲੋਕ ਪਾਏ ਜਾਂਦੇ ਆ, ਜੇ ਸਾਡੇ ਇੰਡੀਆ ਦੇ ਲੋਕ ਹੈਗੇ ਨੇ ਜਾਂ ਹੋਣਗੇ, ਕਾਨੂੰਨੀ ਤੌਰ ਤੇ ਆਪਾਂ ਨੂੰ ਉਹਨਾਂ ਨੂੰ ਵਾਪਸ ਲੈ ਕੇ ਆਵਾਂਗੇ। ਇਹ ਬਹੁਤ ਹੀ ਵੱਡੀ ਗੱਲ ਉਹਨੇ ਵੀ ਕਹੀ ਆ ਰਣਧੀਰ ਜਸਵਾਲ ਨੇ। ਤੇ ਬਾਕੀ ਤੋਂ ਮੈਂ ਤੇ ਉਹਨਾਂ ਨੂੰ, ਵੀਰਾਂ ਨੂੰ, ਭਰਾਵਾਂ ਨੂੰ, ਭੈਣਾਂ ਨੂੰ ਇਹੀ ਕਹਿਣਾ ਚਾਹੂੰਗਾ ਕਿ ਤੁਸੀਂ ਫਿਲਹਾਲ ਚਾਲੀ ਲੱਖ ਜਿਹੜਾ ਲਾ ਕੇ ਤੁਸੀਂ ਉੱਥੇ ਜਾ ਰਹੇ ਜੇ, ਨਾ ਜਾਓ। ਤੁਸੀਂ ਜਦੋਂ ਵੀ ਜਾਣਾ ਆ, ਇੱਕ ਨੰਬਰ 'ਤੇ ਜਾਓ, ਇੱਕ ਨੰਬਰ ਨਾਲ ਦੀ ਕੋਈ ਰੀਸ ਨਹੀਂ ਆ। ਚਾਲੀ ਲੱਖ ਤੁਸੀਂ ਇੱਥੇ ਲਾ ਕੇ ਵੀ ਬਿਜ਼ਨਸ ਕਰ ਸਕਦੇ ਜੇ ਤੇ ਵਧੀਆ ਕਮਾਈ ਅਤੇ ਵਧੀਆ ਮਹੀਨੇ ਦੀ ਤੁਸੀਂ ਰਕਮ ਇਕੱਠੀ ਕਰ ਸਕਦੇ ਨੇ। ਜੇ ਅਗਰ ਤੁਸੀਂ ਇੱਕ ਨੰਬਰ 'ਚ ਅਮਰੀਕਾ ਜਾਣਾ ਆ, ਤੇ ਇੱਕ ਟਰੰਪ ਵੱਲੋਂ ਨਵੀਂ ਨਵੀਂ ਸੂਚਨਾ ਜਿਹੜੀ ਇੱਕ ਵੱਡੀ ਅਮੀਰਾਂ ਵਾਸਤੇ ਆ, ਜੇ ਅਗਰ ਪੰਜ ਮਿਲੀਅਨ, ਪੰਜ ਮਿਲੀਅਨ ਪੰਜਾਹ ਲੱਖ ਡਾਲਰ, ਪੰਜਾਹ ਲੱਖ ਡਾਲਰ ਜੇ ਤੁਸੀਂ ਅਮਰੀਕਾ ਨੂੰ ਦੇ ਦਿਓ, ਯਾਨੀ ਕਿ ਪੰਜ ਮਿਲੀਅਨ, ਜਿਹੜਾ ਕਿ ਅੱਜ ਦਾ ਐਸੇ ਟਾਈਮ ਦਾ ਮੈਂ ਜਿਹੜਾ ਸਰਚ YouTube ਜਾਂ ਆਪਣਾ ਗੂਗਲ ਤੇ ਜਿਹੜਾ ਸਰਚ ਕੀਤਾ ਆ, ਜਿਹੜਾ ਇਸ ਟਾਈਮ ਦਾ ਜਿਹੜਾ ਡਾਲਰ the rate ਨੇ, ਉਹ ਸਤਾਸੀ ਰੁਪਈਏ ਤੇ ਸੰਤਾਲੀ ਪੈਸੇ ਨੇ।
ਜਿਹੜੀ ਰਕਮ ਫਿਲਹਾਲ ਤਰਤਾਲੀ ਕਰੋੜ
ਪੈਂਤੀ ਲੱਖ
ਦੋ ਹਜ਼ਾਰ ਸੱਤ ਸੌ ਪੰਜਾਹ ਬਣਦੀ ਨੇ। ਜੇ ਅਗਰ ਤੁਹਾਡੇ ਕੋਲ ਇੰਨੀ ਰਕਮ ਹੈਗੀ ਆ ਤਾਂ ਤੁਸੀਂ ਅਮਰੀਕਾ ਦੇ ਵਿੱਚ ਸੈਟਲ ਹੋ ਸਕਦੇ ਜੇ। ਇੱਕ ਗੋਲਡ ਕਾਰਡ, ਉਹ ਗੋਲਡ ਕਾਰਡ ਤੁਹਾਨੂੰ ਫਿਲਹਾਲ ਮਿਲ ਜਾਏਗਾ। ਅੱਗੇ ਤੇ ਗ੍ਰੀਨ ਕਾਰਡ ਦਾ ਕਿਹਾ ਸੀ ਅਮਰੀਕਾ ਨੇ, ਫਿਲਹਾਲ ਉਹਨੇ ਕਿਹਾ ਵੀ ਗ੍ਰੀਨ ਕਾਰਡ ਨੂੰ ਛੱਡੋ, ਤੁਸੀਂ ਗੋਲਡਨ ਕਾਰਡ ਲਓ ਅਤੇ ਪੰਜ ਮਿਲੀਅਨ ਡਾਲਰ ਅਮਰੀਕਾ ਦੇ ਜਿਹੜੇ ਆ ਉਹ ਤੁਹਾਨੂੰ ਦੇਣੇ ਪੈਣਗੇ। ਜੇ ਤੁਹਾਡੇ ਕੋਲ ਹੈਗੇ ਆ ਤਾਂ ਤੁਸੀਂ ਜ਼ਰੂਰ ਜਾ ਕੇ ਉੱਥੇ ਉੱਥੋਂ ਦੇ ਤੁਸੀਂ ਨਾਗਰਿਕਤਾ ਲੈ ਸਕਦੇ ਜੇ। ਤੇ ਤੁਸੀਂ ਉੱਥੇ ਜ਼ਰੂਰ ਨਾਗਰਿਕਤਾ ਜੇ ਅਗਰ ਤੁਸੀਂ ਲੈਣੀ ਆ ਤਾਂ ਤੁਸੀਂ ਉੱਥੇ ਜ਼ਰੂਰ ਇੰਨੀ ਪੇਮੈਂਟ ਕਰੋ ਤੇ ਜਾਓ, ਦੋ ਨੰਬਰ 'ਚ ਨਹੀਂ ਜਾਣਾ ਮੇਰੇ ਵੀਰ। ਮੈਂ ਤੇ ਤੁਹਾਨੂੰ ਇੱਕੋ ਇਹੀ ਬੇਨਤੀ ਕਰਾਂਗਾ ਕਿ ਤੁਸੀਂ ਫਿਲਹਾਲ ਇੱਥੇ ਜਦੋਂ ਵੀ ਤੁਸੀਂ ਰਹਿਣਾ ਆ ਤੇ ਤੁਸੀਂ ਇੱਥੇ ਹੀ ਚਾਲੀ ਲੱਖ ਰੁਪਈਆ ਲਾ ਕੇ ਕਮਾਈ ਵਧੀਆ ਤੋਂ ਵਧੀਆ ਕਰ ਸਕਦੇ ਜੇ। ਮੇਰੀ ਸਿਰਫ ਇੱਕੋ ਹੀ ਤੁਹਾਨੂੰ ਬੇਨਤੀ ਸੀ। ਵੀਡੀਓ ਚੰਗੀ ਲੱਗੇ ਤਾਂ ਸ਼ੇਅਰ, ਲਾਈਕ, ਸਬਸਕ੍ਰਾਈਬ ਚੈਨਲ ਨੂੰ ਜ਼ਰੂਰ ਕਰਿਓ। ਤੁਹਾਡੇ ਦਾਸ ਨੂੰ ਜਿੰਨੀ ਜਾਣਕਾਰੀ ਸੀ ਤੁਹਾਡੇ ਤੱਕ ਮੈਂ ਪਹੁੰਚਾਈ। ਇਸੇ ਤਰ੍ਹਾਂ ਦੀਆਂ ਤੁਹਾਨੂੰ ਮੈਂ ਅੱਗੇ ਦੀ ਅਪਡੇਟ ਜ਼ਰੂਰ ਦਵਾਂਗਾ। ਤੁਸੀਂ ਮੇਰੇ YouTube channel ਤੇ ਜਾ ਕੇ ਸਬਸਕ੍ਰਾਈਬ ਚੈਨਲ ਨੂੰ ਅਤੇ ਬੈਲ ਬਟਨ ਨੂੰ ਜ਼ਰੂਰ ਔਨ ਰੱਖਿਓ, ਆਲ ਤੇ ਰੱਖਿਓ, ਫਿਲਹਾਲ ਜਿਹੜਾ ਤੁਹਾਡੇ ਤੱਕ ਨੋਟੀਫਿਕੇਸ਼ਨ ਮੇਰਾ ਸਭ ਤੋਂ ਪਹਿਲੇ ਪਹੁੰਚ ਸਕੇ। ਤੇ ਦਾਸ ਨੂੰ ਦਿਓ ਇਜਾਜ਼ਤ। ਸਤਿ ਸ੍ਰੀ ਅਕਾਲ, ਆਦਾਬ, ਅਸਲਾਮ ਅਲੈਕੁਮ, ਨਮਸਤੇ।